ਇੱਕ ਪਾਸੇ ਜਿੱਥੇ ਅੱਜ ਅੱਠ ਮਾਰਚ ਨੂੰ ਵਿਸ਼ਵ ਪੱਧਰ ਤੇ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਨੇੜਲੇ ਪਿੰਡ ਮਧੀਰ ਵਿਖੇ ਇੱਕ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ।
ਅਸੀਂ ਜੀ ਜਦੋਂ ਕੰਮ ਤੇ ਆਏ, ਸਾਢੇ ਨੌ ਵਜੇ ਅਸੀਂ ਆ ਗਏ ਹਾਂ ਜੀ।
ਹੂੰ।
ਤੇ ਅਸੀਂ ਆਪਦਾ ਸਮਾਨ ਥੈਲੀਆਂ ਚੱਕ ਕੇ ਜਦੋਂ ਅਸੀਂ ਗਏ ਹਾਂ ਉੱਧਰ ਨੂੰ, ਥੈਲੀਆਂ ਭਰਨ ਗਏ ਹਾਂ, ਇਹ ਲੜਕੀ ਬੱਚੀ ਕੱਸੀ ਦੇ ਨਾਲ ਲੱਗੀ ਪਈ ਸੀਗੀ।
ਹੂੰ। ਹੂੰ।
ਅਸੀਂ ਜੀ ਉੱਥੋਂ ਪੁੱਠੇ ਮੁੜ ਪਏ ਹਾਂ।
ਹੂੰ।
ਅਸੀਂ ਆ ਕੇ ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ ਵੀ ਜੀ ਆਹ ਗੱਲ ਨਰਸਰੀ ਬਣੀ ਪਈ ਹੈ, ਤੁਸੀਂ ਦੇਖੋ ਆ ਕੇ ਮੌਕਾ, ਵੀ ਅਸੀਂ ਤਾਂ ਹਰ ਵਕਤ ਕੰਮ ਕਰਨਾ ਇੱਥੇ, ਵੀ ਸਾਨੂੰ ਬਹੁਤ ਪਰੇਸ਼ਾਨੀ ਹੈ, ਬੱਚੀ ਦੀ ਜ਼ਿੰਦਗੀ ਖਰਾਬ ਕੀਤੀ ਹੈ ਇਸ ਹਿਸਾਬ ਨਾਲ।
ਹੂੰ। ਹੂੰ। ਹੂੰ।
ਫਿਰ ਸਰਪੰਚ ਸਾਹਿਬ ਜੀ ਆਏ ਆ।
ਹੂੰ।
ਫਿਰ ਉਹ ਤੋਂ ਬਾਅਦ ਜੀ ਅਸੀਂ ਕੰਮ ਨਹੀਂ ਕੀਤਾ ਸੀ, ਬਹੁਤ ਸਾਡਾ ਮਨ ਖਰਾਬ ਹੋਇਆ ਇਸ ਦੇ ਵਿੱਚ ਵੀ ਇਹ ਬਹੁਤ ਨਰਥ ਕਮਾਇਆ ਹੈਗਾ, ਵੀ ਇਹਨਾਂ ਨੇ ਇਹ ਨਹੀਂ ਕੰਮ ਕਰਨਾ ਸੀ, ਕਿਸੇ ਗਰੀਬ ਨੂੰ ਦੇ ਦਿੰਦੇ, ਕਿਸੇ ਦੀ ਪੁੱਤ ਧੀ ਹੈ ਨੂੰ ਦੇ ਦਿੰਦੇ, ਇਹ ਕੰਮ ਨਹੀਂ ਕਰਨਾ ਸੀ ਜੀ ਇਹਨਾਂ ਨੇ।
ਹੂੰ। ਹੂੰ।
ਸਾਨੂੰ ਇਸ ਗੱਲ ਦੀ ਬਹੁਤ ਜੀ ਪਰੇਸ਼ਾਨੀ ਹੋਈ, ਅਸੀਂ ਕੰਮ ਨਹੀਂ ਕੀਤਾ ਜੀ, ਬੈਠੇ ਸੀ ਉਦੋਂ ਦੇ।
ਮਾਮਲਾ ਜੀ ਬਾਈ ਜੀ, ਇਹ ਬੱਚੀ ਆਈ ਹੈ,
ਜੀ।
ਨਵਜੰਮੀ ਬੱਚੀ ਹੈਗੀ ਹੈ।
ਜੀ।
ਇਹ ਮੇਰਾ ਖਿਆਲ ਵੀ ਇਹ ਜੰਮਣ ਸਾਰੀ ਕਿਸੇ ਨੇ ਇਸ ਨੂੰ ਕੱਸੀ ਸੁੱਟ ਦਿੱਤਾ।
ਜੀ।
ਇਹਦੀ ਆਇਡੈਂਟੀਫਾਈ ਕਰ ਰਹੇ ਹਾਂ ਕਿਹਦੀ ਲੜਕੀ ਹੈ, ਤਫਤੀਸ਼ ਕਰ ਰਹੇ ਹਾਂ।
ਜੀ।
ਹੂੰ ਬਾਕੀ ਐਸ ਐਚ ਓ ਸਾਹਿਬ ਨੂੰ ਧਿਆਨ ਚ ਲਿਆ ਤੇ ਸਾਰੀ ਗੱਲ ਮੇਰੇ ਖਿਆਲ ਸਾਰੇ ਅਫਸਰਾਂ ਨੂੰ ਪਤਾ ਚੱਲ ਚੱਲ ਚੁੱਕਿਆ ਹੈ।
ਜੀ।
ਤੇ ਇਹਦੀ ਕਾਰਵਾਈ ਕਰ ਰਹੇ ਹਾਂ।
ਕੀ ਕਾਰਵਾਈ ਕਰ ਰਹੇ ਹੋ ਇਸ ਤੋਂ ਅੱਗੇ ਜੀ ਤੁਸੀਂ?
ਬਸ ਇਹ ਤੇ ਜੋ ਕਾਰਵਾਈ ਬਣਦੀ ਉਹ ਕਰਕੇ ਤੇ ਬਾਕੀ ਕਰਾਂਗੇ ਕੋਸ਼ਿਸ਼ ਵੀ ਟ੍ਰੇਸ ਕਰਨ ਦੀ।
ਅ, ਅੱਜ ਮਹਿਲਾ ਦਿਵਸ ਹੈਗਾ ਹੈ ਤੇ ਇਸ ਤਰ੍ਹਾਂ ਦਾ ਜਿਸ ਨੇ ਵੀ ਕੋਈ ਘਿਨਾਉਣਾ ਕੰਮ ਕੀਤਾ ਹੈਗਾ, ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ?
ਦੇਖੋ, ਅੱਜ ਕੱਲ੍ਹ ਬੱਚੀਆਂ ਤਾਂ ਵੈਸੇ ਹੀ ਘੱਟ ਰਹੀਆਂ। ਮੈਂ ਨਾ ਬਹੁਤ ਮਾੜੀ ਗੱਲ ਕੀਤੀ ਜਿਹਨੇ ਵੀ ਕੀਤੀ ਇਹ, ਤੇ ਜੇ ਟਰੇਸ ਹੋ ਗਿਆ ਤਾਂ ਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਵੇਗੀ।
ਹੂੰ।